ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਸੇਖ ਤੇ ਰਖਾਲੇ ਪਿੰਡ ਦਾ ਗਵੰਡੀ ਪਿੰਡ ਆ, ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ। ਬਾਈ ਨਾਲ ਦੀ ਨਾਲ ਵੈਟਰਨਰੀ ਪ੍ਰੈਕਟਿਸ ਆ ਤੇ ਨਾਲ ਦੀ ਨਾਲ ਬਾਈ ਦਾ ਕੰਮ ਵਪਾਰ ਦਾ ਕੰਮ ਵਪਾਰ ਦਾ ਪਰ ਜਾਨਵਰ ਆ ਨਾ ਜਿਹੜੇ ਮਿੱਤਰੋ ਉਹ ਚੈਂਪੀਅਨ ਘਰਾਣੇ ਮੇਲੇ ਵਾਲੇ ਜਾਨਵਰ ਅੱਜ ਕੱਲ ਬਾਈ ਕੋਲ ਦੇ ਮੌਜੂਦ ਆ। ਦੋਵੇਂ ਗਾਵਾਂ ਜਿਹੜੀਆਂ ਗਾਵਾਂ ਤੁਹਾਨੂੰ ਵਿਖਾਉਣੀਆਂ, ਭਾਵਾਂ ਦੀ ਮਿਲਕ ਬਿਊਟੀ ਚ ਲਾ ਲਿਓ ਤੇ ਭਾਵਾਂ ਦੀ ਮਿੱਤਰੋ ਇਹਨੂੰ ਕਰਮਾਂ ਵਾਲੀ ਨੂੰ ਦੁੱਧ ਚਵਾਈ ਦੇ ਮੁਕਾਬਲਿਆਂ 'ਚ ਚਵਾ ਲਿਓ। ਦੁੱਧ ਵਾਲੀਆਂ ਗਾਵਾਂ ਵਿਖਾਉਣੀਆਂ। ਆਓ ਕਰਦੇ ਆ ਗੱਲਬਾਤ, ਆਪਾਂ ਭਰਾ ਨੂੰ ਮਿਲਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ? ਬਾਈ ਆਵਾਜ਼ ਘੱਟ ਕਰ ਲਈ ਪਲ ਬਾਈ। ਅੱਛਾ ਨਾਮ ਦੱਸੀਏ ਬਾਈ ਇੱਕ ਵਾਰੀ ਆਪਣਾ।
ਤਰਸੇਮ ਸਿੰਘ।
ਤਰਸੇਮ ਸਿੰਘ। ਤਰਸੇਮ ਬਾਈ ਵੈਟਰਨਰੀ ਪ੍ਰੈਕਟਿਸ ਆ, ਨਾਲ ਦੀ ਨਾਲ ਕੰਮ ਵਪਾਰ ਦਾ ਹਨਾ, ਤੇ ਲਿਆਉਣਾ ਕੱਲੀਆਂ ਗਾਈਆਂ ਹੀ ਆ ਬਾਈ?
ਹਾਂਜੀ, ਗਾਵਾਂ ਜੀ।
ਠੀਕ ਆ ਬਾਈ। ਕਿੰਨੀਆਂ ਕੁ ਆ ਜਾਂਦੀਆਂ ਮੰਨ ਲਓ ਵੀ ਪੰਜ ਚਾਰ? ਜੇ ਕੋਈ
ਬਾ ਨਾਗ ਉਹਨੇ ਕੀ ਰੱਖੀ ਦੇ, ਪੰਜ ਕੁ ਨਾਗਾਂ ਦਾ ਆਪਣੇ ਕੋਲੇ, ਪੰਜ ਛੇ ਨਾਗ।
ਹਾਂ ਜੇ ਕੋਈ ਫੋਰਨ ਸਟੇਟ ਦਾ ਕਵੇ ਵੀ ਪੰਜ ਸੱਤ ਡੈਰੀ ਵਾਲੇ ਗਾਵਾਂ ਨੂੰ ਹੁੰਦਾ ਵੀ ਜਿਹੜੇ ਅਗਰ ਸਟੇਟ ਦੇ ਹੁੰਦੇ ਉਹਨਾਂ ਨੂੰ ਪੰਜ ਸੱਤ ਦਸ ਗਾਵਾਂ ਵੀ ਬਣਾਉਣੀਆਂ ਹੋਣ ਤੇ ਬਣਾ ਦਿਆਂਗੇ ਆਪਾਂ ਵੀਰ, ਤੇ ਮੰਨ ਲਾ ਸਟਾਕ ਉਹਨਾਂ ਦਾ ਪੂਰਾ ਕਰ ਦਿਆਂਗੇ।
ਹਾਂਜੀ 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 ਹਾਂਜੀ
ਤੇ ਟਰਾਂਸਪੋਰਟ ਦਾ ਪ੍ਰਬੰਧ ਵੀ ਬਾਈ
ਕਰ ਦਾਂਗੇ। ਸਾਡੇ ਕੋਲ ਨਾ ਆ, ਮੇਰੇ ਕੋਲ ਇੱਥੇ ਪੰਜ ਛੇ ਨਾਗ ਹੁੰਦੇ ਆ ਤੇ ਸਾਡਾ ਦੋ ਜਣਿਆਂ ਦਾ ਸਾਂਝਾ ਕੰਮ।
ਉਹ ਉਹ ਪਾਸੇ ਹੁੰਦੇ ਆ।
ਉਹ ਅਮਣੀਆਂ ਵਾਲੇ ਆ, ਮੇਰਾ ਵੀਰ ਹੀ ਆ ਛੋਟਾ ਮਲਕੀਤ, ਉੱਥੇ ਵੀ ਹੈਗੇ।
ਠੀਕ ਠੀਕ ਆ ਬਾਈ। ਉੱਥੇ ਵੀ ਹੁਣ ਜਾਨਵਰ ਇਸ ਟਾਈਮ ਮੌਜੂਦ ਆ?
ਹਾਂਜੀ, ਉੱਥੇ ਹੋਣਗੇ ਪੰਜ ਛੇ ਨਾਗ ਜੀ।
ਕਿੰਨੇ ਜਾਨਵਰ ਉੱਥੇ ਹੈਗੇ ਵੀਰੇ? ਬਸ ਠੀਕ, ਉਹ ਵੀ ਚੰਗੇ ਦੁੱਧ ਵਾਲੀਆਂ ਹੀ ਆ ਗਾਵਾਂ।
ਹਾਂ, ਚੰਗੇ ਦੁੱਧ ਵਾਲੀਆਂ ਹੁੰਦੀਆਂ।
ਠੀਕ ਆ ਬਾਈ। ਤੇ ਅੱਜ ਬਈ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ ਇੱਧਰਲੇ ਪਾਸੇ ਆ, ਕੰਧ ਵਾਲੇ ਪਾਸੇ ਇੱਧਰਲੀ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ,
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਚੌਥਾ ਦਿਨ ਅੱਜ।
ਚੌਥਾ ਦਿਨ ਅੱਜ ਸੂਈ ਨੂੰ।
ਹਾਂਜੀ,
ਚੌਥੇ ਦਿਨਾਂ ਦੀ ਸੂਈ ਕਿੰਨੇ ਦੁੱਧ ਤੇ ਚੱਲਦੀ ਆ ਬਾਈ ਹੁਣ?
ਦੁੱਧ ਵੀਹ ਕਿਲੋ ਹੁਣ ਜਮਾਂ ਤੋਲਮਾ ਹੋਊਗਾ ਜੀ।
ਵੀਹ ਕਿਲੋ ਦੁੱਧ ਹੁਣ ਕੰਡੇ ਤੋਲਮਾ ਜਮਾ।
ਹਾਂ, ਵੀਹ ਕਿਲੋ ਬੌਲਾ ਹੁਣ ਜਮਾਂ ਤਿਆਰ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ ਵੀਰੇ, ਕਿੰਨਾ ਤੇਰੇ ਹਿਸਾਬ ਦੇ ਨਾਲ ਪੀਕ ਲੈਵਲ ਦਾ ਦੁੱਧ ਪਾ ਜੂਗੀ?
ਪੀਕ ਲੈਵਲ ਤੀਹ ਪਲੱਸ ਜਾਊਗੀ ਜੀ।
ਤੀਹ ਪਲੱਸ ਜਾ ਵੜੂਗੀ।
ਹਾਂਜੀ,
ਠੀਕ ਆ ਬਾਈ। ਤੇ ਕੀ ਰੇਟ ਰੱਖਾਂਗੇ ਬਾਈ ਇਹਦਾ
ਰੇਟ ਇਹਦਾ ਇੱਕ ਲੱਖ ਤੀਹ ਹਜ਼ਾਰ ਹੈ ਜੀ।
ਮਾਣ ਤਾਣ ਵਿੱਚੋਂ ਬਾਈ?
ਮਾਨਤਾਨ ਬਸ ਮਾਨਤਾਨ ਹੀ ਹੋਊਗਾ।
ਜਿਸ ਨੂੰ ਜੀ ਕਰਦੀ ਹੈ ਵੀਰਾਂ ਨਵੇਂ ਸਾਲ ਦਾ
ਜਿਸ ਨੂੰ ਜੀ ਬਸ ਥੋੜਾ ਘਣਾ ਬਾਹਲਾ ਨਹੀਂ ਹੋਣਾਗਾ, ਆਪਾਂ ਬਾਹਲਾ ਮੁੱਲ ਵੱਡਾ ਨਹੀਂ ਕਰਦੇ ਹੁੰਦੇ।
ਮਤਲਬ ਵੀ ਆਪਣਾ ਨਵਾਂ ਸਾਲ ਆ, ਨਵੇਂ
ਹਾਂ, ਵੀ ਨੇੜੇ ਜਿਹਾ ਕਰਦੇ ਹੁੰਦੇ ਵੀ ਅਗਲੇ ਨੂੰ ਲੈਣ ਜਿਹੜਾ ਹੋਵੇ।
ਨਹੀਂ ਨਹੀਂ ਨਵੇਂ ਸਾਲ ਦਾ ਦੂਜਾ ਦਿਨ ਆ, ਮੈਂ ਕੋਈ ਤੋਹਫਾ ਤਾਫਾ ਕਰ ਦਈਏ।
ਬਸ ਤੋਹਫਾ ਵਿੱਚੋਂ ਕਰਦਾ, ਕੋਈ ਗੱਲ ਨਹੀਂ।
ਹੈਂ ਕੱਢੀ ਬਾਹਰ ਨੂੰ ਫਿਰ ਤੋਰੀ ਬਾਈ ਮਾੜਾ ਜਿਹਾ ਖੋਲੀ। ਲੈ ਮਿੱਤਰੋ ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਗਾਂ ਪੂਰੀ ਟਿਕਾਣੇ ਦੀ ਆ ਮਿੱਤਰੋ, ਦੇਖ ਸਕਦੇ ਆ ਤੁਸੀਂ ਵੈੜ। ਦੂਜਾ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਸੀ ਵੀਰੇ?
ਚੌਥਾ ਦਿਨ ਆ ਜੀ ਅੱਜ।
ਚੌਥਾ ਦਿਨ ਸੂਈ ਨੂੰ ਵੀਹ ਕਿਲੋ ਕੰਡੇ ਲਾਉਂਦੀ ਆ ਦੁੱਧ, ਮਗਰ ਵੱਛੀ ਆ।
ਹਾਂ, ਮਗਰ ਵੱਛੀ ਹੈ ਇਹਦੇ,
ਲਿਆਈ ਬਈ ਮੋੜੇ ਵੱਡੀ ਵੱਡੀ ਵੈੜ ਚੰਗੀ ਹੈ ਨਾ ਬਈ। ਤੀਹ ਕਿਲੋ ਦੁੱਧ ਦੇਈ ਜਾਊਗੀ।
ਆਰਾਮ ਨਾਲ ਦੇਊਗੀ ਜੀ।
ਹੂੰ ਲੈ ਵੀ ਮਿੱਤਰੋ ਵੇਖ ਸਕਦੇ ਆ ਤੁਸੀਂ, ਓਕੇ ਦੀ ਰਿਪੋਰਟ ਜਮਾ ਕਰਮਾਂ ਵਾਲੀ, ਕੱਦ ਬਾਡੀ ਵੱਲੋਂ ਖੁੱਲੀ ਡੁੱਲੀ ਆ, ਬਾਕੀ ਬੰਤਰ ਬਾਡੀ ਵੱਲੋਂ ਖੁੱਲੀ ਡੁੱਲੀ ਆ। ਲੈ ਜਾ ਬਈ ਬਣਦੇ ਵੀਰੇ।
ਕਰਮਾਂ ਵਾਲੀ ਨੂੰ। ਲੈ ਵੀ ਮਿੱਤਰੋ, ਬਿੱਲਾ ਹੀ ਪੁੱਤ ਲੇਵਾ ਨੇੜੇ ਤੋਂ ਵਿਖਾ ਦੇ ਲਾ ਕੇ ਕਰਾਂ ਦੀ ਗੱਲ ਤਾਂ ਇਹ ਇੱਥੇ ਮੁੱਕਣੀ ਆ ਕੇ ਆਹ ਜਿਹੜੀ ਚੀਜ਼ ਦੇ ਰੁਪਈਏ ਭਰਨੇ ਆ ਲੋਕਾਂ ਨੇ ਜਦੋਂ ਡਰਾਂ ਡਰਮੀ ਭਰਦੀ ਹੋਈ ਨਾ।
ਬਾਹਲੀ ਠੰਡੀ ਆ ਚੋਣ ਚਾਣ ਦੀ ਤਾਂ।
ਤੇ ਬਾਈ ਵੱਛੀ ਮਗਰ ਕਿਹੜੇ ਸੀਮਨ ਦੀ ਆ ਵੀਰੇ?
ਨਹੀਂ, ਆਪਾਂ ਨੂੰ ਕੋਈ ਡਿਟੇਲ ਨਹੀਂ ਇਹਦੀ ਆਪਾਂ ਨੂੰ।
ਠੀਕ ਹੈ ਬਾਈ ਜੀ। ਉਹ ਵੱਛੀ ਨਿੱਕੀ ਵੇਗੀ ਉਦੋਂ ਜਿਹੜੀ ਗਾਂ ਦੀ ਪਾਈ ਤੇਰੀ?
ਹਾਂ, ਉਹ ਵੇਗੀ ਸੀ ਬਈ।
ਠੀਕ ਆ। ਤੇ ਇਹਦੇ ਬਾਰੇ ਦੱਸੀ ਬਾਈ।
ਹਾਂ, ਇਹ ਦੂਜਾ ਸੂਆ ਸੂਈ ਹੈ ਜੀ ਵੈੜੇ ਵੀ।
ਠੀਕ ਆ ਬਾਈ।
ਹਾਂ, ਇਹ ਕੱਲ ਸੂਈ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ? ਕੱਲ ਸੂਈ ਆ। ਇਹ ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਹਾਂਜੀ, ਇਹ ਪੱਚੀ ਛੱਬੀ ਲੀਟਰ ਬੌਲਾ ਹੈ ਥੱਲੇ ਹੁਣ।
ਠੀਕ ਆ ਬਾਈ। ਇਹ ਕਿੰਨਾ ਦੁੱਧ ਦੇ ਜੂਗੀ ਬਾਈ?
ਦੁੱਧ ਬਈ ਚਾਲੀ ਪਲੱਸ ਦੇਊਗੀ, ਚਾਲੀ ਲੀਟਰ ਤੋਂ ਬਾਹਰ ਹੈ।
ਚਾਲੀ ਲੀਟਰ ਤੋਂ ਬਾਹਰ।
ਹਾਂਜੀ,
ਤੇ ਚਵਾਈ ਚੁਈ ਕਿਵੇਂ ਲੱਗੀ ਆ ਬ੍ਰਦਰ?
ਚੋਣ ਚਾਣ ਬਹੁਤ ਚੰਗਾ ਜੀ।
ਚੰਗੀ ਲੱਗੀ ਆ। ਹੱਥੀ ਚਵਾਈ ਹੈ ਕਿ ਮਸ਼ੀਨੀ?
ਇਹ ਲਪਿਆ ਫਾਰਮ ਚੋਂ ਆਈ ਬੱਚੀ, ਮਸ਼ੀਨੀ ਚੋਂ ਰਹੇ, ਪਰ ਆਪਾਂ ਹੱਥੀ ਚੋਣੇ ਆ।
ਠੀਕ ਆ। ਹੱਥੀ ਚੱਲ ਤਾਂ ਹੌਲ ਤਾਂ ਨਹੀਂ ਕਰਦੀ?
ਨਾ ਨਾ, ਜਮਾਂ ਹੀ ਨਹੀਂ।
ਠੀਕ ਹੈ। ਇਹਦੇ ਮਗਰ ਬੱਚਾ ਆ ਗਿਆ ਬਾਈ?
ਇਹਦੇ ਮਗਰ ਬੱਚਾ ਆ ਗਿਆ, ਬੱਚਾ ਬਹੁਤ ਵਧੀਆ ਦਿੱਤਾ ਹੈ।
ਬੱਚਾ ਬੜਾ ਘੈਂਟ ਦਿੱਤਾ ਹਨਾ। ਠੀਕ ਆ। ਇਹ ਬਾਈ ਕਿੰਨੇ ਦੀ ਦੇ ਦਿਆਂਗੇ ਇਹ? ਹੈ ਬਾਈ ਮੁੱਲ
ਇਹਦਾ ਡੇਢ ਲੱਖ ਮੁੱਲ ਹੈ ਜੀ, ਇੱਕ ਚਾਲੀ ਦੀ ਹਾਂ ਨਾ ਦੇਣੀ ਹੈ।
ਇੱਕ ਚਾਲੀ ਦਾ ਰੱਸਾ ਫੜਾਉਣਾ ਬਸ।
ਹਾਂ,
ਠੀਕ ਆ ਬਾਈ। ਤੇ ਇਹ ਸੂਆ ਦੂਜਾ ਹੀ ਸੂਈ ਆ ਬਾਈ?
ਦੂਜਾ ਸੂਈ ਜਮਾਂ ਫਾਰਮ ਦੀ ਬੱਚੀ ਹੈ।
ਕਿਆ ਬਾਤ ਆ, ਲੇਵਾ ਲੂਵਾ ਬੜਾ ਤਕੜਾ ਹੁੰਦਾ ਹਨਾ ਬਾਈ। ਲਈ ਬਾਈ ਮੋੜ ਲਈ। ਹੂੰ, ਲਾਈਟ ਕੋਲੇ ਲੈ ਜੀ ਮੜੀ ਨੂੰ ਚਾਨਣੇ ਜੇ ਮੋੜ ਲਿਆ ਬਾਈ।
ਬਸ ਪੁੱਤ,
ਇਹ ਵੀ ਧੁੰਦ ਵੀ ਜ਼ੋਰਾਂ ਤੇ ਆ, ਵੇਖ ਸਕਦੇ ਆ ਵੀ ਆਹ ਟਾਈਮ ਆਇਆ ਖੜਾ ਅੱਜ। ਦੇਖੋ ਕਿਰਾਂ ਦੀ ਮਿੱਤਰੋ। ਹੂੰ, ਲਿਆ ਬਾਈ।
ਦੁੱਧ ਜਿਹੜਾ ਆਪਾਂ ਆਪਾਂ ਸਰਵੇ ਭਾਈ ਦੱਸਤਾ ਨਾ, ਭਲਾ ਦੋ ਟਾਈਮ ਚੋ ਕੇ ਲੈ ਜਾ ਜਿਹੜਾ ਬੌਲਾ ਜਿੰਨਾ ਹੈਗਾ ਹੁਣ।
ਨਹੀਂ ਸਿਆਣੀ ਗੱਲ ਆ ਬਾਈ ਤਰਸੇਮ ਵੀਰੇ, ਲਾਂਭਾ ਵੀ ਨਹੀਂ ਚਾਹੀਦਾ ਯਾਰ ਹਨਾ, ਸਿਆਣੀ।
ਹਾਂ, ਕੋਈ ਇਹ ਚ ਕੋਈ ਲੁੱਕ ਨਹੀਂ, ਆਪਣੇ ਕੋਲ ਕਿਹੜਾ ਵੀ ਗੱਭਣਾ ਇਹ।
ਹਾਂ ਸਹੀ ਗੱਲ ਆ। ਅੱਛਾ ਤਰਸੇਮ ਬਾਈ, ਮੈਨੂੰ ਹੁਣ ਇਹ ਦੱਸ ਵੀ ਇਹ ਜੋੜਾ ਲੈ ਲਵੇ ਜੇ ਕੋਈ ਤੇ ਮਾਣ ਤਾਣ ਕਿੰਨਾ ਕੁ ਕਰ ਦੇਗਾ? ਹੈ ਬਾਈ
ਮੈਂ ਮਾਨਤਾਨ ਤਾਂ ਉਹਨਾਂ ਕੀ ਹੋਊਗਾ ਇਹ, ਬਾਹਲਾ ਨਹੀਂ ਫਰਕ ਪੈਣਾ ਗਾ।
ਜੇ ਮੈਂ ਜੇ ਕੋਈ ਜੋੜਾ ਲੈ ਲਵੇ, ਨਹੀਂ ਨਹੀਂ ਜੇ ਕੋਈ ਜੋੜਾ ਲੈ ਲਵੇ ਵੀ ਮੰਨ ਲਾ ਜਿਵੇਂ ਆਪਾਂ ਕਹੀਏ ਵੀ ਆਪਾਂ ਕਹਵੇ ਅਗਲਾ ਕਹੇ ਯਾਰ ਮਾੜਾ ਮੋਟਾ ਛੱਡ ਦੇ, ਛੱਡ ਦੇਂਗੇ ਨਾ ਵੈਸੇ ਤਾਂ।
ਜਮਾਂ ਨੇੜਾ ਆਪਾਂ ਉਵੇਂ ਵੱਡਾ ਮੁੱਲ ਨਹੀਂ ਕਰਿਆ ਹੈਗਾ। ਜੋੜਾ ਤੁਸੀਂ ਦੇਖ ਲਓ ਬਣਾ ਕੇ ਆਪਣਾ, ਇਹ ਹੋ ਗਿਆ।
ਇੱਕ ਤੀਹ ਤੇ ਇੱਕ ਚਾਲੀ, ਦੋ ਸੱਤਰ ਹੋ ਗਿਆ,
ਨਹੀਂ ਨਹੀਂ, ਇੱਕ ਡੇਢ ਤੇ ਇੱਕ ਤੀਹ ਹੋ ਗਿਆ, ਦੋ ਅੱਸੀ ਹੋ ਗਿਆ।
ਦੋ ਸੱਤਰ ਹੋ ਗਿਆ।
ਮੈਂ ਦੋ ਸੱਠ ਦਾ ਜੋੜਾ ਦੇ ਦਾਂ।
ਠੀਕ ਹੈ ਬਾਈ ਜੀ। ਤੇ ਨੰਬਰ ਬਾਈ ਤਰਸੇਮ ਵੀਰੇ
ਨੰਬਰ ਚੁਰਾਨਵੇਂ ਇੱਕ ਇਕਹੱਤਰ ਜੀ ਪੈਂਹਠ ਇੱਕ ਤਿਰਾਸੀ, ਚੁਰਾਨਵੇਂ ਇੱਕ ਇਕਹੱਤਰ ਪੈਂਹਠ ਇੱਕ ਤਿਰਾਸੀ।
ਜੀ ਇੱਕ ਵਾਰੀ ਹੋਰ ਆਉਣ ਦਿਓ ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਰਖਾਲਾ, ਜ਼ਿਲ੍ਹਾ ਮੁਕਤਸਰ।